ਬੱਚੇ ਸੁਣਾਉਣਗੇ ਸਾਨੂੰ, ਬੇਸ਼ੱਕ ਉਹ ਕਵਿਤਾ, ਕਹਾਣੀ ਹੈ, ਮਿੰਨੀ ਮਿੰਨੀ ਸਟੋਰੀ ਹੈ, ਪਰ ਨਾਲ ਦੀ ਨਾਲ ਜਿਹੜੀ ਸਟੇਜ ਦੀ ਕਾਰਵਾਈ ਆ, ਉਹ ਵੀ ਸਾਰੀ ਦੀ ਸਾਰੀ ਅਸੀਂ ਵੈਲ ਟ੍ਰੇਨਡ ਕਰ ਰਹੇ ਹਾਂ ਬੱਚਿਆਂ ਨੂੰ, ਰੋਜ਼ ਕਲਾਸਾਂ ਲਾ ਰਹੇ ਨੇ। ਤਿੰਨੇ ਸਟੇਜਾਂ ਦੇ ਉੱਤੇ ਬੱਚੇ ਹੀ ਸਟੇਜ ਸਾਂਭਣਗੇ, ਬੱਚੇ ਹੀ ਨਿਉਂਦਾ ਦੇਣਗੇ ਹੁਣ ਮੋਹਰਲਾ ਕਿਸੇ ਨੇ ਬੋਲਣਾ, ਕਿੱਦਾਂ ਬੋਲਣਾ, ਕੀ ਬੋਲਣਾ ਹੈਗਾ। ਅਤੇ ਸਾਡੀ ਪ੍ਰਧਾਨਗੀ ਮੰਡਲ ਦੇ ਵਿੱਚ ਅਸੀਂ ਵੀ ਮੋਹਰਲੇ ਪਾਸੇ ਸੀਟਾਂ 'ਤੇ ਬਹਿ ਕੇ ਵੇਖਾਂਗੇ, ਬੱਚੇ ਹੀ ਹੋਣਗੇ ਪ੍ਰਧਾਨਗੀ ਮੰਡਲ ਦੇ ਵਿੱਚ। ਉਹ ਦੋ ਦੋ ਤਿੰਨ ਤਿੰਨ ਘੰਟੇ ਬਾਅਦ ਉਹਨਾਂ ਨੂੰ ਬਦਲ ਦਿੱਤਾ ਜਾਏਗਾ। ਉਹ ਇੱਕ ਵੱਖਰੀ ਕਮੇਟੀ ਆ ਜਿਹੜੀ ਉਹਨਾਂ ਨੂੰ ਲਾਮਬੰਦ ਕਰ ਰਹੀ ਆ। ਅਤੇ ਤਕਰੀਬਨ ਮੈਂ ਵੈਸੇ ਮੈਂ ਕਹਿ ਹੀ ਚੁੱਕਾ, ਸੋਲਾਂ ਤਰੀਕ ਦੀ ਸ਼ਾਮ ਨੂੰ, ਕਿਉਂ ਅਸੀਂ ਇੱਕ ਅੰਦਾਜ਼ਾ ਲਾਉਂਦੇ ਕਿ ਅਸੀਂ ਸਾਢੇ ਕੁ ਪੰਜ ਵਜੇ ਸੋਲਾਂ ਨੂੰ ਸ਼ਾਮ ਨੂੰ ਸਟੇਜ ਦੀ ਕਾਰਵਾਈ ਖਤਮ ਹੋ ਜਾਏਗੀ। ਆਪਣੇ ਰੰਗ ਮੰਚ ਦੇ ਬਹੁਤ ਹੀ ਨਾਮਵਰ, ਤੁਸਾਂ ਨਾਂ ਸੁਣਿਆ ਹੋਊਗਾ, ਅਨੀਤਾ ਸਬਦੀਸ਼, ਬਹੁਤ ਵੱਡੇ ਨਾਟਕਕਾਰ ਨੇ। ਉਹ ਇੱਕ ਸਮਾਜਿਕ ਕੁਰੀਤੀਆਂ ਦੇ ਖਿਲਾਫ ਇੱਕ ਬਹੁਤ ਹੀ ਹਾਲੇ ਦਾ ਨਾਟਕ ਮੈਂ ਕੈਨੇਡਾ ਵੀ ਕਰਵਾਇਆ, ਉਹ ਗੁੰਮਸ਼ੁਦਾ ਔਰਤ, ਉਹ ਪਲੇਅ ਕੀਤਾ ਜਾਏਗਾ। ਤਕਰੀਬਨ ਦੋ ਘੰਟੇ ਦਾ, ਪੌਣੇ ਦੋ ਘੰਟੇ ਦਾ ਉਹ ਨਾਟਕ ਹੈਗਾ। ਉਹਨਾਂ ਦੀ ਪੂਰੀ ਤਿਆਰੀ ਸਾਡੀ ਹੋ ਗਈ ਹੈ। ਅਤੇ ਬਸ ਇੰਨਾ ਹੀ ਕਹਿੰਦਾ ਹੋਇਆ ਮੈਂ, ਤੁਹਾਡੇ ਕੋਲ ਕੋਈ ਸਵਾਲ ਹੋਣਗੇ, I am happy to answer those question. ਇੱਕ ਜਿਹੜੀ ਹੰਬਲ ਮੇਰੀ ਰਿਕੁਐਸਟ ਹੋਏਗੀ, ਅਸੀਂ ਤੁਹਾਡੇ ਲਈ ਤੁਹਾਡਾ ਸਨਮਾਨ, ਮਾਨ ਸਨਮਾਨ ਪ੍ਰੋਗਰਾਮ 'ਤੇ ਦੂਸਰੇ ਦਿਨ ਕਰਨਾ ਹੈਗਾ ਆ। ਪਲੀਜ਼ ਉੱਥੇ ਵੀ ਸਾਡੇ ਕੋਲ ਫੁੱਲ ਸਾਹਿਬ, ਰਾਜਾ ਜੀ ਬੜੇ ਸਾਡੇ ਸਾਨੂੰ ਬੜੀ ਸਪੋਰਟ ਕਰਦੇ ਨੇ। ਤਕਰੀਬਨ ਸਾਡੇ ਕੋਲ ਲਿਸਟਾਂ ਹੈਗੀਆਂ ਹੀ ਨੇ ਵੈਸੇ ਤਾਂ, ਉੱਥੇ ਵੀ ਤੁਸੀਂ ਆ ਕੇ ਆ ਆ ਕੇ ਆਪਣਾ ਮਾਨ ਸਨਮਾਨ ਜ਼ਰੂਰ ਲੈਣਾ ਹੈਗਾ ਆ। ਅਤੇ ਬਸ ਇੰਨਾ ਹੀ ਕਹਿੰਦਾ ਹੋਇਆ ਕਿ ਇਹ ਪ੍ਰੋਗਰਾਮ ਜਿਹੜਾ ਆ, ਸਮਾਗਮ ਹੈ, ਇਹ ਆਪਣਾ ਸਾਰਿਆਂ ਦਾ ਸਮਾਗਮ ਹੈ, ਬੱਚੇ ਸਾਰੇ ਆਪਣੇ ਨੇ। ਅਸੀਂ ਬੱਚਿਆਂ ਨੂੰ ਹੀ ਮੂਹਰੇ, ਅੱਜ ਬੱਚੇ ਆਏ ਨੇ ਸਾਰੇ ਪਿੱਛੇ, ਇਹਨਾਂ ਨੂੰ ਤੁਸੀਂ ਵੀ ਜਦੋਂ ਕੋਈ ਨਿਊਜ਼ ਮੀਡੀਆ 'ਤੇ ਦਿਖਾਉਂਦੇ, ਵੱਧ ਤੋਂ ਵੱਧ ਬੱਚਿਆਂ ਨੂੰ ਦਿਖਾਓ, ਸਾਨੂੰ ਨਾ ਦਿਖਾਓ, ਬੱਚਿਆਂ ਨੂੰ ਦਿਖਾਓ ਕਿ ਅਸੀਂ ਚਾਹੁੰਦੇ ਹਾਂ ਨਿਰੋਲ ਬੱਚਿਆਂ ਦਾ ਪ੍ਰੋਗਰਾਮ ਹੀ ਰਵੇ। ਅਕਸਰ ਸਾਨੂੰ ਪਤਾ ਆ, ਅਸੀਂ ਸਾਡੇ ਵਰਗੇ ਜਿਹੜੇ ਸੀਨੀਅਰ ਆ, ਮੱਲੋ ਮੱਲੀ ਮੋਹਰਲੀਆਂ ਕੁਰਸੀਆਂ 'ਤੇ ਬਹਿਣ ਲਈ ਉਤਾਵਲੇ ਰਹਿੰਦੇ। ਉਹ ਸਾਨੂੰ ਅੱਜ ਵੀ ਬੜੇ ਫੋਨ ਆਉਂਦੇ ਨੇ ਜੀ ਵੀ ਮੈਂ ਆਵਾਂ ਤਾਂ ਮੈਨੂੰ ਕਿੱਥੇ ਬਹਾਓਗੇ? ਅਤੇ ਅਸੀਂ ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾਈਦਾ ਵੀ ਪਿੱਛੇ ਆਡੀਅੰਸ 'ਚ ਹੀ ਬਹਿਣਾ ਪੈਣਾ, ਬੇਸ਼ੱਕ ਤੁਸੀਂ ਪੰਦਰਾਂ ਵੀਹ ਬੁੱਕਾਂ ਲਿਖ ਚੁੱਕੇ ਆ।
ਬਾਠ ਸਾਹਿਬ, ਤੁਸੀਂ ਬਹੁਤ ਲੰਮੇ ਸਮੇਂ ਤੋਂ ਪੰਜਾਬੀ ਮਾਂ ਬੋਲੀ ਦੇ ਨਾਲ ਉਪਰਾਲੇ ਕਰ ਰਹੇ ਹੋ।
ਜੀ।
ਇਹਦੀ ਕਿੰਨੀ ਕੁ ਤੁਹਾਨੂੰ ਹੁਣ ਤੱਕ ਕਿੰਨੀ ਆਊਟਪੁੱਟ ਆਈ ਹੈ?
ਆਊਟਪੁੱਟ ਤਾਂ ਜੀ ਇਹਦੇ 'ਚੋਂ ਬੜੇ ਸਿੰਪਲ ਤਰੀਕੇ ਨਾਲ ਤੁਸੀਂ ਮਿਣ ਸਕਦੇ ਹੋ ਕਿ ਮੈਂ ਇੱਕ ਬਿਜ਼ਨਸਮੈਨ ਆ, ਕਿਸੇ ਚੀਜ਼ ਨੂੰ ਸ਼ੁਰੂ ਕਰਕੇ ਉਹਨੂੰ ਮਿਣਨਾ ਬਹੁਤ ਜ਼ਰੂਰੀ ਹੁੰਦਾ ਵੀ ਮੈਂ ਕਿੱਥੇ ਕੁ ਪਹੁੰਚ ਗਿਆ। ਜੇ ਜੇ ਅੱਜ ਦੀ ਤਰੀਕ ਦੇ ਵਿੱਚ ਜੇ ਤੁਸੀਂ ਮੇਰੇ ਤੋਂ ਸਵਾਲ ਪੁੱਛੋ ਵੀ ਇਹਦੀ ਚੌਦਾਂ ਮਹੀਨਿਆਂ 'ਚ ਇਸ ਪ੍ਰੋਜੈਕਟ ਨੇ ਕਿੰਨੀ ਤਰੱਕੀ ਕੀਤੀ ਹੈ, ਮੇਰੀ ਸੋਚ ਤੋਂ ਅੱਸੀ ਪਰਸੈਂਟ ਜ਼ਿਆਦਾ ਇਹ ਤਰੱਕੀ ਕਰ ਗਿਆ ਔਰ ਫਾਸਟ ਹੋ ਗਈ। ਸੋ ਬਹੁਤ ਵਧੀਆ ਮਕਾਮ 'ਤੇ ਆ ਅਤੇ ਆਉਣ ਵਾਲਾ ਕੱਲ੍ਹ ਇਹਦਾ ਬਹੁਤ ਹੀ ਵਧੀਆ ਹੋਏਗਾ। ਆਪਾਂ ਇੱਥੇ ਹੀ ਤੁਹਾਡੇ ਸਾਹਮਣੇ ਸਨਮੁਖ ਹੋ ਕੇ ਟਾਈਮ ਟੂ ਟਾਈਮ ਅਸੀਂ ਤੁਹਾਨੂੰ ਅਪਡੇਟ ਕਰਦੇ ਰਹਾਂਗੇ।
ਪੰਜਾਬੀ ਬੋਲੀ ਜਿਹੜੀ ਹੈ ਪੰਜਾਬ ਦੇ ਵਿੱਚ ਠੀਕ ਹੈ ਵੀ ਮਾਂ ਬੋਲੀ ਜ਼ਰੂਰਤ ਹੈ, ਲੇਕਿਨ ਦੂਜੀਆਂ ਸਟੇਟਾਂ 'ਚ ਇਸ ਬੱਚੇ ਕੀ ਕਰਨਗੇ, ਜਾਣਗੇ ਉੱਥੇ, ਉਹਨਾਂ ਦਾ ਕੀ ਭਵਿੱਖ ਹੋਊ?
ਦੇਖੋ ਜੀ, ਮੈਂ ਇੱਕ ਗੱਲ 'ਚ ਬਲੀਵ ਕਰਦਾ ਹਾਂ। ਮੈਂ ਜਿੱਦਾਂ ਪਹਿਲਾਂ ਕਿਹਾ, ਪੰਜਾਹ ਸਾਲਾਂ ਤੋਂ ਕੈਨੇਡਾ ਰਹਿ ਰਿਹਾ, ਤੀਜੀ ਪੀੜ੍ਹੀ ਮੇਰੀ ਉੱਥੇ ਪੜ੍ਹ ਰਹੀ ਹੈ। ਮੇਰੇ ਬੱਚੇ ਜਿਹੜੇ ਮੇਰੇ ਬੱਚੇ ਨੇ, ਗ੍ਰੈਂਡ ਚਿਲਡਰਨ ਦੀ ਬਾਅਦ ਦੀ ਗੱਲ ਕਰਦਾ, ਉੱਥੇ ਦੇ ਬੋਰਨ ਨੇ, ਉਹ ਤੇ ਉਸ ਕਲਚਰ 'ਚ ਪਲੇ ਨੇ। ਉਹ ਫਰੈਂਚ ਵੀ ਬੋਲਦੇ ਨੇ, ਉਹ ਡੱਚ ਵੀ ਬੋਲਦੇ ਨੇ, ਉਹ ਇੰਗਲਿਸ਼ ਵੀ ਬੋਲਦੇ ਨੇ, ਪਰ ਤੋਤੇ ਵਾਂਗੂ ਪੰਜਾਬੀ ਬੋਲਦੇ ਨੇ। ਤਾਂ ਵੱਡੇ ਵੱਡੇ ਲੇਖਕਾਂ ਦੀਆਂ ਲਿਖਤਾਂ, ਕਿਤਾਬਾਂ ਛਪੀਆਂ 'ਚੋਂ ਗਲਤੀ ਕੱਢ ਦਿੰਦੇ ਨੇ। ਰੁਜ਼ਗਾਰ ਜਿਹੜਾ ਹੈ, ਇੰਗਲਿਸ਼ ਦੇ ਨਾਲ ਰੁਜ਼ਗਾਰ ਇਹ ਜੁੜਿਆ ਹੋਇਆ ਅੱਜ ਨੈਚੁਰਲੀ ਹੈ। ਕੋਈ ਕਹਿੰਦਾ ਅੱਜ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਭੇਜਣੇ, ਇੰਗਲਿਸ਼ ਕਿਉਂ ਭੇਜੇ ਜਾਂਦੇ ਨੇ? ਮੈਂ ਕਹਿੰਦਾ ਵੀ ਕੀ ਖਰਾਬੀ ਆ ਇੰਗਲਿਸ਼ ਸਕੂਲ ਦੇ ਵਿੱਚ ਬੱਚਾ ਭੇਜਣ ਲਈ? ਕੋਈ ਨਥਿੰਗ ਰੋਂਗ ਵਿਦ it. ਜੇ ਬੋਲੀ ਨੂੰ ਤੁਸੀਂ ਇਸ ਚੀਜ਼ ਨਾਲ ਲੈ ਕੇ ਤੁਰਦੇ ਆ ਵੀ ਸਕੂਲ 'ਚ ਬੱਚਾ, ਹਾਂ ਸਰਕਾਰੀ, ਮੈਂ ਖੁਦ ਸਰਕਾਰੀ ਸਕੂਲ ਦਾ ਵਿਦਿਆਰਥੀ ਹਾਂ ਆ, ਪਰ ਸਰਕਾਰੀ ਸਕੂਲਾਂ ਵਿੱਚ ਉਨੀਆਂ ਸਹੂਲਤਾਂ ਨਾ ਹੋਣ ਕਰਕੇ ਸ਼ਾਇਦ ਮਾਂ ਬਾਪ ਨੂੰ ਫਿਕਰ ਰਹਿੰਦਾ ਕਿ ਅਸੀਂ ਦੂਏ ਸਕੂਲ ਵਿੱਚ ਲਾਈਏ। ਬੱਚਾ ਜਿੱਥੇ ਮਰਜ਼ੀ ਪੜ੍ਹਾਓ, ਬੋਲੀਆਂ ਜਿੰਨੀਆਂ ਮਰਜ਼ੀ ਸਿਖਾਓ, ਇੰਗਲਿਸ਼ ਅੱਜ ਰੁਜ਼ਗਾਰ ਨਾਲ ਜੁੜੀ ਹੋਈ ਆ, ਮੈਂ ਮੰਨਦਾ ਹਾਂ, ਉਹਦਾ ਸਿੱਖਣਾ ਬਹੁਤ ਜ਼ਰੂਰੀ ਹੈ, ਪਰ ਮਾਂ ਬੋਲੀ ਨੂੰ ਤਾਂ ਨਹੀਂ ਤੁਸੀਂ ਭੁੱਲ ਸਕਦੇ ਨਾ। ਇਹ ਇਹ ਤਾਂ ਆਪਣੀ ਜੜ੍ਹਾਂ ਆਪ ਵੱਢਣ ਵਾਲੀ ਗੱਲ ਹੋ ਗਈ। ਅਤੇ ਉਹਦੇ ਜਿਹੜਾ ਹੁਣ ਤੱਕ ਜਿਹਦਾ ਬੱਚਿਆਂ ਦਾ ਮਾਂ ਬੋਲੀ ਨਾਲ ਲਗਾਅ ਜਿਹੜਾ ਨਹੀਂ ਰਿਹਾ, ਮੇਰਾ ਤਾਂ ਸਵਾਲ ਇਹ ਆਉਂਦਾ, ਕਸੂਰਵਾਰ ਕੌਣ ਹੈ? ਮਾਂ ਬਾਪ, ਸਮਾਜ, ਵਿੱਦਿਅਕ ਅਦਾਰੇ, ਸਾਹਿਤਕ ਅਦਾਰੇ। ਸਾਹਿਤਕ ਅਦਾਰਿਆਂ ਦੀ ਗੱਲ ਕਰ ਲਓ, ਕੋਈ ਕਾਨਫਰੰਸ 'ਤੇ ਚੱਲ ਜਾਓ, ਕੋਈ ਉਹਨਾਂ ਦੀ ਗੈਦਰਿੰਗ, ਮੰਥਲੀ ਗੈਦਰਿੰਗ 'ਤੇ ਚੱਲ ਜਾਓ, ਕਿੰਨੇ ਕੁ ਬੱਚੇ ਸਾਨੂੰ ਮਿਲਦੇ ਨੇ? ਅੱਠ, ਦਸ, ਬਾਰਾਂ ਕਿਤਾਬਾਂ ਲਿਖੇ ਵਾਲਾ ਚੰਗਾ ਰਾਈਟਰ ਉਹ ਆਪਣੇ ਪੋਤੇ ਨੂੰ ਪੰਜਾਬੀ ਨਹੀਂ ਸਿਖਾ ਰਿਹਾ। ਸੋ ਕਿਉਂ ਇਹ? ਇਸ ਕਰਕੇ ਸਾਡੀ ਮਾਂ ਬੋਲੀ ਨੂੰ ਇੱਦਾਂ ਲੱਗਦਾ ਵੀ ਅਸੀਂ ਪਤਾ ਨਹੀਂ ਕੀ ਹੋ ਜਾਣਾ, ਪਰ ਜੇ ਅਸੀਂ ਸਾਰੇ ਰਲ ਕੇ ਉਪਰਾਲੇ ਕਰਾਂਗੇ ਤਾਂ I'm very sure we achieve our goals.
ਪਿਛਲੇ ਮਹੀਨੇ ਕੁ ਤੋਂ ਤਕਰੀਬਨ ਸਾਡੀਆਂ ਇਹ ਤਿਆਰੀਆਂ ਲਈ ਸਾਂਝੀਆਂ ਮੀਟਿੰਗਾਂ ਹੋ ਰਹੀਆਂ ਨੇ।
ਅਤੇ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਇਹ ਬਾਠ ਸਾਹਿਬ ਵੱਲੋਂ ਕੀਤਾ ਜਾ ਰਿਹਾ, ਬੇਸ਼ੱਕ ਪੰਜਾਬੀ ਮਾਂ ਬੋਲੀ ਨੂੰ ਸੰਭਾਲਣ ਦਾ ਕਹਿ ਲਓ, ਸੰਭਾਲਣ ਦੀ ਬਜਾਏ ਮਤਲਬ ਕਿ ਇੱਕ ਪ੍ਰਮੋਟ ਕਰਨ ਦਾ, ਇਹਨੂੰ ਫੈਲਾਉਣ ਦਾ, ਦੁਨੀਆ ਭਰ 'ਚ ਪੰਜਾਬੀ ਬੋਲੀ ਦੀ ਮਹਿਕ ਨੂੰ ਖਿੰਡਾਉਣ ਦਾ ਜਿਹੜਾ ਇਹ ਕੰਮ ਕਰ ਰਹੇ ਨੇ, ਇਹਦੇ ਲਈ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਅਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਐਡੇ ਵੱਡੇ ਉਪਰਾਲੇ ਲਈ ਜਿਹੜਾ ਇਹ ਪ੍ਰੋਜੈਕਟ ਜਿਹੜਾ ਨੇ ਨਵੀਆਂ ਕਲਮਾਂ ਨਵੀਂ ਉਡਾਨ ਉਲੀਕਿਆ ਅਤੇ ਉਹਦਾ ਪਹਿਲਾ ਸ਼ੋਅ ਹੈ ਜਿਹੜਾ ਉਹ ਮਸਤੂਆਣਾ ਸਾਹਿਬ ਵਿਖੇ ਕੰਪੀਟੀਸ਼ਨ ਬੱਚਿਆਂ ਦਾ ਜਿਹੜਾ ਉਹ ਇਹਨਾਂ ਨੇ ਮਸਤੂਆਣਾ ਸਾਹਿਬ ਦੀ ਧਰਤੀ ਨੂੰ, ਸੰਤ ਬਾਬਾ ਅਤਰ ਸਿੰਘ ਜੀ ਦੀ ਧਰਤੀ ਨੂੰ ਸਿਲੈਕਟ ਕੀਤਾ। ਇਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਬਹੁਤ ਵੱਡਾ ਪਲੇਟਫਾਰਮ ਦੇ ਰਹੇ ਨੇ ਇਹ ਬੱਚਿਆਂ ਨੂੰ। ਇਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਲਿਖਣ ਦਾ ਸ਼ੌਂਕ ਹੈ ਅਤੇ ਸਾਹਿਤਕਾਰ ਮਤਲਬ ਕਿ ਇਹਨਾਂ 'ਚੋਂ ਹੀ ਬਣਦੇ ਨੇ, ਵੱਡੇ ਵੱਡੇ ਸਾਹਿਤਕਾਰ ਇਹ ਬੱਚਿਆਂ 'ਚੋਂ ਹੀ ਬਣਦੇ ਨੇ। ਮੈਂ ਕਹਿੰਦਾ ਵੀ ਇੱਕ ਪਨੀਰੀ ਜਿਹੜੀ ਇਹਨਾਂ 'ਚੋਂ ਸਾਹਿਤਕਾਰਾਂ ਦੀ ਤਿਆਰ ਕੀਤੀ ਜਾ ਰਹੀ ਹੈ, ਉਹ ਵਾਕਈ ਬਾਠ ਸਾਹਿਬ ਅਤੇ ਉਹਨਾਂ ਦੀ ਪੂਰੀ ਟੀਮ ਵਧਾਈ ਦੇ ਪਾਤਰ ਨੇ। ਅਤੇ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੂੰਗਾ ਜੀ, ਬਾਠ ਸਾਹਿਬ ਨੇ ਜਿਹੜੀ ਟੀਮ ਚੁਣੀ ਹੈ, ਬਹੁਤ ਹੀ ਕਮਾਲ ਦੀ ਟੀਮ, ਇੰਨੀ ਮਿਹਨਤੀ ਟੀਮ ਇਹਨਾਂ ਦੀ ਚੁਣੀ ਹੈ ਇਹਨਾਂ ਨੇ, ਅਤੇ ਉਹਦੇ ਲਈ ਵੀ ਮੈਂ ਇਹਨਾਂ ਨੂੰ ਵਧਾਈ ਦਿੰਦਾ। ਅਤੇ ਬਹੁਤ ਹੀ ਲਗਨ ਦੇ ਨਾਲ ਉਹ ਮਤਲਬ ਇਸ ਕੰਮ ਨੂੰ ਪ੍ਰੋਜੈਕਟ ਦੇ ਵਿੱਚ ਇਹਨੂੰ ਸਿਰੇ ਚਾੜ੍ਹਨ 'ਤੇ ਲੱਗੀ ਹੋਈ ਹੈ ਅਤੇ ਅਸੀਂ ਇਹਨਾਂ ਦਾ ਹਰ ਪੱਖੋਂ ਸਹਿਯੋਗ ਕਰ ਰਹੇ ਹਾਂ। ਬਾਠ ਸਾਹਿਬ ਨੇ ਸਾਡੇ ਨਾਲ ਐਮ ਓ ਯੂ ਵੀ ਕੀਤਾ ਪਿਛਲੇ ਸਾਲ, ਅਤੇ ਉਹਦੇ ਵਿੱਚ ਇਹ ਹੈ ਕਿ ਸਾਡੀ ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ ਅਤੇ ਪੰਜਾਬ ਭਵਨ ਸਰੀ, ਜਿਹਦੇ ਸੰਸਥਾਪਕ ਸੁੱਖੀ ਬਾਠ ਜੀ ਨੇ, ਦੋਨੋਂ ਸੰਸਥਾਵਾਂ ਰਲ ਕੇ ਇਹਨਾਂ ਨੇ ਇੱਕ ਐਮ ਓ ਯੂ ਦਾ ਮਤਲਬ ਹੁੰਦਾ ਇੱਕ ਅਹਿਦ ਲੈਣਾ। ਦੋਨਾਂ ਨੇ ਇੱਕ ਅਹਿਦ ਲਿਆ ਕਿ ਅਸੀਂ ਪੰਜਾਬੀ ਬੋਲੀ ਨੂੰ ਫੈਲਾਉਣ ਦਾ ਰਲ ਕੇ ਕੰਮ ਕਰਾਂਗੇ ਅਤੇ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਸਾਹਿਤ ਦੇ ਵਿੱਚ ਰੁਚੀ, ਪੰਜਾਬੀ ਸਾਹਿਤ ਦੇ ਵਿੱਚ ਅਤੇ ਪੰਜਾਬੀ ਮਾਂ ਬੋਲੀ ਨਾਲ ਜੋੜਨ ਦਾ ਜਿਹੜਾ ਰਲ ਕੇ ਕੰਮ ਕਰਾਂਗੇ ਔਰ ਇਹ ਵਰਲਡ ਲੈਵਲ 'ਤੇ ਕਰਾਂਗੇ।